ਮੈਨੂੰ ਮੈਨੂੰ ਕੋਤ ਨੂੰ ਸਹੀ ਗੱਲ ਦੱਸਾਂ ਮੈਨੂੰ ਪਿਆ ਦੋ ਚਾਰ ਚੀਜ਼ਾਂ ਪਿਛੇ ਨਾਲੀਆਂ ਹੈ ਹਨ ਬਲੌਕ ਪਿਆ 4.5 ਲੱਖ ਰਕੀ ਦਾ ਪਰ ਭੈਣ ਜਦ ਉਹ ਏਦਾਂ ਦੀ ਚੀਜ਼ ਨਹੀਂ ਵੀ ਸਾਰੀ ਦੁਕਾਨ ਤੇ ਜਾ ਕੇ ਵੇਚਈ ਆ ਹੂੰ ਪਿੰਡ ਲੈ ਲਿਆ ਸੀ ਮਤਲਬ ਦਿਖਾਇਆ ਕਿਤੇ ਮੈਂ ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਸੀ ਨਾ ਪਰ ਮੈਨੂੰ ਐ ਲੱਗਦਾ ਵੀ ਉਹ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ ਦੋ ਚਾਰ ਸਾਲ ਵਾਸਤੇ ਮੈਨੂੰ ਤੋ ਤਨਸਾਲਾ ਸਤੀ ਹੈ ਨਾ ਮੈਨੂੰ ਹੋਰ ਕਿ ਪਾਸੇ ਨਿਕਲਣਾ ਪੈਣਾ ਤੇ ਇਦਾਂ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ ਤੇ ਉਹ ਮੈਨੂੰ ਐਂ ਲੱਗਦਾ ਹੈ ਵੀ ਹੁਣ ਉਹਨੂੰ ਵੇਚਾਂ ਪਰ ਉਹ ਵੇਚਣ ਦੇ ਮਸਲੇ 'ਚ ਪਤਾ ਕੀ ਹੋਣੀ ਚੀਜ਼ਾਂ ਵੇਚਣ ਦਾ ਸਾਹਮਣੇ ਵੱਡਾ ਰਿਸਕ ਹੈ ਹੁੰਦਾ ਫਿਰ ਤੁਸੀਂ ਉਲਟਾ ਹੋਰ ਪਹਿਰਾ ਕਹਿੰਦੇ ਉੱਤੇ ਹੈ ਨਾ ਸੋ ਮਤਲਬ ਪੈਸਿਆਂ ਦਾ ਜਨਮ ਹੋ ਜਾਊਗਾ ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ ਜਿਹੜੇ ਮੈਂ ਤੈਨੂੰ ਕਹਿਣ ਲਿਆ ਨਾ 1000 ਰੁਪਏ ਤੈਨੂੰ ਦੇਣਾ ਵੱਖਰਾ ਉਹ ਤਾਂ ਮੈਂ ਦੇ ਦੂੰਗਾ ਦੋ ਤਿੰਨ ਮਹੀਨਿਆਂ ਦੇ ਵਿੱਚ ਮੈਕਸਿਮਮ ਚਾਰ ਨਵਾਂ ਮਹੀਨੇ ਲੱਗਣਗੇ ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰੋਡ ਵਾਲੀ ਵੇਖੋ ਡੋਂਟ ਇਹ ਕਿਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ ਅਦਲਜੀਤ ਕਲਸੀ ਹੁਰੀ ਆਏ ਆ ਨਾ ਬਾਦ ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕਿ ਉਹਦੇ ਕੋਲ ਤਾਂ ਫੋਨ ਵੀ ਆ ਉਥੇ ਫਿਰ ਇੱਕ ਉਹ ਦੂਜਾ ਕੀ ਨਾ ਉਹ ਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ ਉਹ ਕੀ ਕਹਿ ਰਿਹਾ ਕਹਿੰਦਾ ਉਹ ਤਾਂ ਡਰਾਮਾ ਡਾਲ ਤੇ ਆ ਜਿਹੜੇ ਖੁਲਾਸਾ ਕਰਦੇ ਆ ਉਹਨਾਂ ਨੂੰ ਇੱਕ ਕਰਕੇ ਸੋਧਿਆ ਜਾਂਦਾ ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ ਹੁਣ ਮੇਰੇ ਵਰਗੇ ਨਾਲ ਕੀ ਰੌਲਾ ਮੈਂ ਤਾਂ ਇੱਕੋ ਗੱਲ ਕਹੀ ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ ਮੈਂ ਕਿਹਾ ਉਹ origignal ਸੀ ਉਹ ਅਸਲੀ ਸੀ ਅਮਰਿਤਪਾਲ ਨਕਲੀ ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ ਭਾਈ ਕਾਪੀਂਗ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਇਹ ਉਹ ਨਹੀਂ ਬਣਨਾ ਉਹਨਾਂ ਦਾ ਕੌਮ 'ਚ ਕੱਦ ਸਤਕਾਰ ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ ਮੈਂ ਦੱਸ ਦਿਨਾ ਕਿਵੇਂ ਜੀ ਦੇਖੋ ਜਦੋਂ ਕਿਹੜਾ ਗੁਰੂ ਦਾ ਸਿੱਖ ਹੈ ਬਾਣੇ ਤੇ ਬਾਣੀ ਦਾ ਸਤਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ ਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਉ ਬੰਦਾ ਛਡਾਉਣ ਵਾਸਤੇ ਜਿਹੜੇ ਨਿਹਦਰ ਤੇ ਨਿਰਭਉ ਹੁੰਦੇ ਨਾ ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ ਕਿਉਂ ਜਿਹੇਸ ਬੰਦੇ ਨੂੰ ਛਡਾਉਣ ਗਏ ਸੀ ਉਹਦਾ ਕੋਈ ਪਰਸਨਲ ਮੈਟਰ ਸੀ ਔਰ ਉਸ ਤੋਂ ਪਿਛਲਾ ਮੈਟਰ ਕੀ ਸੀ ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਜਨਾਲੇ ਥਾਣੇ 'ਚ ਕੌਣ ਹੈ ਬਰਿੰਦਰ ਚੇਤੇ ਆਉਂਦਾ ਜੀ ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿੰਦਾ ਸੀ ਇਹ ਪਾਗਲ ਹੈ ਜਿਹੜਾ ਜੀਨੇ ਕੀ ਅਮਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆਂ ਪੈਣਾ ਨਾਲ ਮਿਸਬੇਬ ਹੁੰਦਾ ਮੈਂ ਵਿਖਾਈ ਜਾਂਣਾ ਸੋਦਾ ਟਕੀਪਸ ਕਮਿੰਗ ਦਸ ਬਰਿੰਦਰ ਸਿੰਘ ਚੰਡੌਰ ਸਾਹਿਬ ਤੋਂ ਤੇ ਮੈਂ ਅੱਜ ਉਹਨੂੰ ਤੇ ਪਾਲ ਸਿੰਘ ਨਾਂ ਦਾ ਜੋ ਬਿਆਨ ਦਿੱਤੀ ਉਹਨਾਂ ਨੇ ਉਹ ਮੈਂ ਸੁਣੀ ਸੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਪ੍ਰਿੰਦਰ ਸਿੰਘ ਮੈਂਟਲ ਆ ਨਾ ਵੀ ਦਵਾਈ ਰੋਗੀ ਆ ਤੇ ਮੈਂ ਇਹਦੇ ਵਿੱਚ ਚੇਜ ਪੁੱਛਣਾ ਚਾਹੁੰਦਾ ਵੀ ਇਹ ਹੀ ਪਤਾ ਨਹੀਂ ਉਹਨਾਂ ਨੂੰ ਕਿਹੜੇ ਡਾਕਟਰ ਤੋਂ ਪਤਾ ਲੱਗਿਆ ਮੇਰੇ ਬਾਰੇ ਵੀ ਹਾਂਜੀ ਵੀ ਪ੍ਰਿੰਦਰ ਸਿੰਘ ਮੈਂਟਲ ਆ ਤੇ ਬਾਕੀ ਦੁਨੀਆ ਦਾ ਕੋਈ ਵੀ ਸਿਆਣਾ ਬੰਦਾ ਕਦੇ ਵੀ ਕਿਸੇ ਮੈਂਟਲ ਪਾਗਲ ਦੀ ਗੱਲ ਨੂੰ ਕਦੇ ਵੀ ਸੀਰੀਅਸਲੀ ਲੰਦਾ ਉਹ ਵੀ ਤੁਸੀਂ ਮੇਰੀ ਗੱਲਾਂ ਨੂੰ ਸੀਰੀਅਸ ਕਿਉਂ ਲੁੱਤ ਜੇ ਉਹ ਗੱਲਾਂ ਸੱਚੀਆਂ ਜੀ ਹੈ ਤਾਂ ਤੁਹਾਨੂੰ ਇਹਦਾ ਦੁੱਖ ਲੱਗੇ ਤੇ ਤਾਂ ਤੁਸੀਂ ਮੇਰੀ ਮਾਰਕਡਾਈ ਕੀਤੀ ਤੇ ਮੈਨੂੰ ਦਰਬਾਰ ਸਾਹਿਬ ਨੂੰ ਸ਼ਰਕਾਰ ਕਰਨ ਆਇਆ ਹੋ ਮੈਨੂੰ ਸਾਥ-ਛਾ ਸਮੇਂ ਤੁਸੀਂ ਮੈਨੂੰ ਧੋਖਾ ਧਰ ਕੇ ਮੈਨੂੰ ਅਗਵਾ ਕੀਤਾ ਤੇ ਮਾਰਕਟਾਈ ਕੀਤੀ ਦੇ ਮਾਵਾ ਪਾਣੇ ਦੀਆਂ ਗਾਲਾਂ ਕੱਢੀ ਤੁਸੀਂ ਖੁਦ ਨੇ ਸ਼ੁਰੂਆਤ ਕੀਤੀ ਆ ਤੇ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਇਹ ਬਿਆਨ ਦਿੱਤੇ ਜੀ ਗਏ ਵੀ ਜੇ ਭਾਈ ਮੈਂ ਝੂਠ ਬੋਲ ਲਿਆ ਮੈਂਟਰ ਦਾ ਕਿਸੇ ਵੀ ਤਰ੍ਹਾਂ ਦਾ ਤਾਂ ਤੁਸੀਂ ਗੁਰੂ ਰਾਮਦਾਸ ਮਾਰਦੇ ਚਰਨਾ ਚਾਕੇ ਆਪਣੇ ਬਿਆਨ ਦੇ ਰੱਖੋ ਵੀ ਹਾਂ ਭਾਈ ਅਸੀਂ ਮਾਰਕਟਾਈ ਨਹੀਂ ਕੀਤੀ ਵੀ ਬਰਿੰਦਰ ਸਿੰਘ ਮੈਂਟਰ ਹੈ ਜੀ ਹੈ ਨਾ ਵੀ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਵੀ ਤੁਹਾਨੂੰ ਮਹਾਰਾਜ ਤੇ ਬੰਧ ਭਰੋਸਾ ਰੱਖਿਆ ਵੀ ਜੋ ਮਹਾਰਾਜ ਕਰਨਗੇ ਚੰਗਾ ਹੀ ਕਰਨਗੇ ਤੇ ਤੁਸੀਂ ਉਹ ਚੀਜ਼ਾਂ ਤੇ ਵੀ ਮੁਲਕ ਰੋਏ ਤੇ ਸਾਨੂੰ ਫਿਰ ਪਰ ਜੋ ਸਾਡੀ ਕਾਰਵਾਈ ਚੱਲਦੀ ਅਸੀਂ ਉਹ ਚਲਾਈ ਹੈ ਜੀ ਅੱਗੇ ਆਪਣੀ ਤੇ ਬਾਕੀ ਇਹ ਕਿਸੇ ਵੀ ਦੇਸ਼ ਦੇ ਕਾਨੂੰਨ ਵਿੱਚ ਨਹੀਂ ਲਿਖਿਆ ਹੋਇਆ ਹੈਗਾ ਵੀ ਤੁਸੀਂ ਕਿਸੇ ਮੈਂਟਰ ਦੇ ਕੇਸਾਂ ਦੀ ਵਿਆਜ ਦੀ ਵੀ ਕਰੋ ਉਹ ਦੀ ਦਸਤਾਵਜ਼ ਦੀ ਵਿਆਜ ਦੀ ਵੀ ਕਰੋ ਤੇ ਉਹਦੇ ਕੰਮੇ ਦੀ ਵਿਆਜ ਦੀ ਕਰੋ ਕਾਰਾਂ ਦੀ ਤੇ ਤਾਂ 295 ਨਹੀਂ ਲੱਗੂਗੀ ਇਹ ਲੱਗਣੀ ਉਹ ਲੱਗਣੀ ਹੈ ਜੇਕਰ ਤੁਸੀਂ ਜੋ ਕਰਤੂਤਾ ਕੀਤੀ ਹੈ ਨਾ ਇਹ ਤੁਸੀਂ ਉਹਦੀ ਨੀਤੀ ਦੇ ਭੁਗਤ ਰਹੇ ਹੋ ਕਿ ਜੇ ਤੁਸੀਂ ਜੋ ਵੀ ਮਾਰਕਟਾਈਂਗ ਕੀਤੀ ਆ ਉਹਦੀ ਨੀਤੀ ਦੇ ਤੱਕ ਇਹ ਗੱਲਾਂ ਜੁੜੇ ਪਹੁੰਚੀ ਆ ਤੇ ਇਸ ਤਰ੍ਹਾਂ ਵੀ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਸਾਨੂੰ ਮੌਕਾ ਦਿੱਤਾ ਜੀਗਾ ਵਾਰ-ਵਾਰ ਕਿ ਅਜੇ ਦੇ ਕੁਕ ਕਿੰਨਾ ਸਮਾਂ ਲੰਡਰ ਦੇ ਬਾਅਦ ਤੁਸੀਂ ਦਰ ਲਗਾਤਾਰ ਸਾਂਪੜਦਾਵਾਂ ਨੂੰ ਟਕਸਾਲਾ ਦੇ ਗਲਤ ਬੋਲ ਕੇ ਜੋ ਅਸਲ ਮੁੱਦਾ ਹੈ ਜਿਹੜੀ ਤੁਸੀਂ ਗਲਤੀ ਕੀਤੀ ਹੈ ਤੁਸੀਂ ਇਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸੱਗਦਾਨ ਵੀ ਝੂਠ ਬੋਲਦੇ ਆ ਮਹਾਰਾਜ ਦੀ ਜੂਰੀ ਚ ਕਢ ਕੇ ਤੇ ਚਲੋ ਤੁਸੀਂ ਪਹਿਲੇ ਦਿਨ ਤੋਂ ਹੀ ਮੁੱਕਰਦੇ ਆ ਰਹੇ ਹੋ ਵੀ ਅਸੀਂ ਕੁਝ ਕੀਤਾ ਨਹੀਂ ਜਾਂ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ ਚਲੋ ਅੱਜ ਤੁਸੀਂ 50% ਦੇ ਕਰੀਬ ਤਾਂ ਸੱਚੋ ਬੋਲੇ ਆ ਕਿ ਸੰਗਦਾਨ ਨੂੰ ਕੁਝ ਪਤਾ ਲੱਗਿਆ ਤੇ ਇਸ ਤਾਂ ਹੀ ਬੇਇੰਤਿਹਾ ਕਰਦੇ ਆ ਮਹਾਰਾਜ ਜੀ ਅਕੀ ਮਹਾਰਾਜ ਜੋ ਸੰਗਤਾਂ ਦੇ ਮਨਾਂ ਵਿੱਚ ਸਾਡੇ ਬਾਰੇ ਇਹਨਾਂ ਨੇ ਕੂਟਕ प्रचार ਕੀਤਾ ਵੀ ਪ੍ਰਿੰਦਰ ਸਿੰਘ ਏਜੰਸੀਆਂ ਦਾ ਬੰਦਾ ਸਰਕਾਰੀ ਬੰਦਾ ਉਹ ਸੱਚ ਸਾਰਾ ਜਰੂਰ ਸਾਹਮਣੇ ਆਉਣਾ ਚਾਹੀਦਾ ਜੀ ਜੋ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਸਜ਼ਾ ਤੇ ਇਹਨਾਂ ਦਾ ਸੱਚ ਸਾਰੇ ਦੇ ਸਾਹਮਣੇ ਜਰੂਰ ਮਹਾਰਾਜ ਪ੍ਰਗਟ ਕਰਨ ਸਾਡੀ ਤਾਂ ਇਹ ਹੀ ਬੇਨਤੀ ਹੈ ਮਹਾਰਾਜ ਹੁਣ ਮੈਂ ਤੁਹਾਨੂੰ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਆਡੀਓ ਦੇਣ ਆਲਾ ਕਿ ਜਿਹੜੇ ਹੁਣ ਵੀ આરોਪ ਲਾ ਰਹੇ ਆ ਵੇਖੋ ਦੋ ਦੋ ਕਿਸਮ ਦੇ ਲੋਕ ਨੇ ਜਲੂਪੁਰ ਖੇੜੇ ਚ ਇੱਕ ਗੁਰਦੀਪ ਸਿੰਘ ਜੱਲੂਪੁਰ ਖੇੜਾ ਸੁਣਿਆ ਜੀ ਜਿਹਨੂੰ 32 ਸਾਲ ਹੋ ਗਏ ਜੇਲ੍ਹ ਚ ਇਸੇ ਪਿੰਡ ਦਾ ਜੀ ਜੱਲੂਪੁਰ ਖੇੜੇ ਦਾ 32 ਸਾਲ ਆਲੇ ਨੂੰ ਤਾਂ ਅਜੇ ਤੱਕ ਸਰਕਾਰ ਰਿਹਾਨ ਨਹੀਂ ਕਰਦੀ ਕਿਉਂ ਕਿ ਉਹਨੇ ਲੜਾਈ ਲੜੀ ਸੀ 84 ਦੀ ਜਿਹੜਾ ਸ੍ਰੀ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ ਅਸਲ ਗੁਰੂ ਵਾਸਤੇ ਹਾਂ ਦਾ ਨਾਰਾ ਮਾਰਨ ਵਾਲੇ ਉਹ ਲੋਕ ਨੇ ਬਲਵੰਤ ਸਿੰਘ ਰਾਜੋਆਣਾ ਸਾਹਿਬ ਜੋ ਉੱਪਰ ਖੜਾ ਹੈ ਤੇ ਗੁਰਦੀਪ ਸਿੰਘ ਉਹਨਾਂ ਨੂੰ ਤਾਂ ਇਹ ਪੁੱਛਦਾ ਨਹੀਂ ਇਹ ਜਿਹੜਾ ਡੁਪਲੀਕੇਟ ਹੈ ਅੱਜ ਦਾ ਮੈਂ ਦੱਸ ਦਿਆਂ ਪਛੋਕਰ ਜਿਹੜਾ 2019 ਦੀ ਇਲੈਕਸ਼ਨ ਹੋਈ ਸੀ ਨਾ ਅਰਜੀਤ ਸੋਰੀ ਚਾਚੇ ਹੋਰੀ ਜਿਹੜਾ ਇਹਦਾ ਚਾਚਾ ਉਹਨੇ ਅੰਦਰ ਆਇਆ ਬਾਹਰੋਂ ਉਦੋਂ ਇਹ ਕਾਂਗਰਸ ਦੀ ਮਦਦ ਕਰਦਾ ਸੀ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਔਰ ਵਿਰੋਧਤਾ ਕੀਤੀ ਕੀਤੀ ਪਰਮਜੀਤ ਖਾਲੜਾ ਹੋਰਾਂ ਦੀ ਇਹ ਲੋਕ ਜਦੋਂ 84 ਹੋਇਆ ਇਹ ਤਾਂ ਕਾਂਗਰਸ ਦੇ ਇੰਦਰਾ ਗਾਂਧੀ ਦੇ ਫੈਸਲੇ ਦੇ ਹੱਕ 'ਚ ਖਲੋਣ ਵਾਲੇ ਲੋਕ ਸਨ ਮਗਰ ਅੱਜ ਇਹਨਾਂ ਨੇ ਇੱਕ ਬਾਣਾ ਪਾ ਕੇ ਇੱਕ ਬੜਾ ਖਤਰਨਾਕ ਗੇਮ ਖੇਡਣੀ ਸ਼ੁਰੂ ਕੀਤੀ ਔਰ ਜਿਹੜਾ ਉਸ ਨੂੰ ਐਕਸਪੋਜ਼ ਕਰਦਾ ਉਹਨੂੰ ਇੱਕ ਕੌਮ ਦਾ ਗद्दार ਦੱਸਦੇ ਤੇ ਮੈਂ ਪੁੱਛਣਾ ਚਾਹੁੰਨਾ ਗੁਰਦੀਪ ਸਿੰਘ ਜੱਲੂ ਖੜੇ ਦਾ ਕੀ ਉਹ ਕਿਵੇਂ ਕੌਮ ਦਾ ਗद्दार ਹੋਇਆ ਜੀ ਉਹ ਤਾਂ 32 ਸਾਲ ਹੋ ਗਏ ਵਿਚਾਰੇ ਨੂੰ ਅੰਦਰ ਤੁਹਾਨੂੰ ਤਾਂ ਹਲੇ ਸਾਲ ਤੈਨੂੰ ਹੋਇਆ ਤਾਂ ਥੋੜੀ ਟਿਕਾ ਨਿਕਲੀਆਂ ਪਈਆਂ ਤੁਸੀਂ ਵੱਡੀ ਆਪ ਦੀਆਂ ਗੱਲਾਂ ਕਰਦੇ ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰੋਡ ਵਾਲੀ ਵੇਖੋ ਡੋਨਟ ਇਹ ਕਿਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ ਅਦਲਜੀਤ ਕਲਚੀ ਹੁਰੀ ਆਏ ਆ ਨਾ ਬਾਦ ਦਿਲਜੀਤ ਕਲਚੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕਿ ਉਹਦੇ ਕੋਲ ਤਾਂ ਫੋਨ ਵੀ ਆ ਉਥੇ ਫਿਰ ਇੱਕ ਉਹ ਦੂਜਾ ਕੀ ਨਾ ਉਹ ਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ ਉਹ ਕੀ ਕਹਿ ਰਿਹਾ ਕਹਿੰਦਾ ਉਹ ਤਾਂ ਡਰਾਮਾ ਡਾਲਤੇ ਆ ਜਿਹੜੇ ਖੁਲਾਸਾ ਕਰਦੇ ਆ ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ ਉਹਨ ਮੇਰੇ ਵਰਗੇ ਨਾਲ ਕੀ ਰੌਲਾ ਮੈਂ ਤਾਂ ਇੱਕੋ ਗੱਲ ਕਹੀ ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ ਮੈਂ ਕਿਹਾ ਉਹ オリジナル ਸੀ ਉਹ ਅਸਲੀ ਸੀ ਅਮਰਿਤਪਾਲ ਨਕਲੀ ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ ਭਾਈ ਕਾਪੀਂਗ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਇਹ ਉਹ ਨਹੀਂ ਬੰਦਣਾ ਉਹਨਾਂ ਦਾ ਕੌਮ 'ਚ ਕੱਦ ਸਤਕਾਰ ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ ਔਰ ਮੈਂ ਦੱਸ ਦਿੰਦਾ ਕਿਵੇਂ ਜੀ ਦੇਖੋ ਜਦੋਂ ਕਿਹੜਾ ਗੁਰੂ ਦਾ ਸਿੱਖ ਹੈ ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ ਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛਡਾਉਣ ਵਾਸਤੇ ਜਿਹੜੇ ਨਡਰ ਤੇ ਨਿਰਭਉ ਹੁੰਦੇ ਨਾ ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ ਕਿਉਂ ਜਿਹੇਸ ਬੰਦੇ ਨੂੰ ਛਡਾਉਣ ਗਏ ਸੀ ਉਹਦਾ ਕੋਈ ਪਰਸਨਲ ਮੈਟਰ ਸੀ ਔਰ ਉਸ ਤੋਂ ਪਿਛਲਾ ਮੈਟਰ ਕੀ ਸੀ ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਜਨਾਲੇ ਥਾਣੇ 'ਚ ਕੌਣ ਹੈ ਵਰਿੰਦਰ ਚੇਤੇ ਆਉਂਦਾ ਜੀ ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿੰਦਾ ਸੀ ਇਹ ਪਾਗਲ ਹੈ ਜਿਹੜਾ ਜਿਹਨੇ ਕੀ ਅਮਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆ ਪੈਣਾ ਨਾਲ ਮਿਸਬੇਵ ਹੁੰਦਾ ਮੈਂ ਵਿਖਾਈ ਜਾਂਦਾ ਸੋਦਾ ਕੀਪਸ ਕਮਿੰਗ 10 ਬਰਿੰਦਰ ਸਿੰਘ ਚਮਟੌਰ ਸਾਹਿਬ ਤੋਂ ਤੇ ਮੈਂ ਅੱਜ ਅਮਰਿਤਪਾਲ ਜੀ ਨਾਲ ਦਾ ਜੋ ਬਿਆਨ ਦਿੱਤੀ ਉਹਨਾਂ ਨੇ ਉਹ ਮੈਂ ਸੁਣੀ ਸੀ ਇਹ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ